ਦੇਵਰਾਜ ਬੁਮਰਾ, ਮੈਨੇਜਰ, ਸ੍ਰੀ ਸ਼ਾਮ ਪ੍ਰਚਾਰ ਮੰਡਲ ਮੌੜ ਮੰਡੀ।
ਜਿਹੜਾ ਅੱਜ ਪ੍ਰੋਗਰਾਮ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਬਾਰੇ?
12 ਨਵੰਬਰ ਨੂੰ ਖਾਟੂ ਵਾਲੇ ਸ਼ਾਮ ਜੀ ਦਾ ਜਨਮ ਉਤਸਵ ਹੈ। ਉਸ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 9 ਨਵੰਬਰ ਤੋਂ 13 ਨਵੰਬਰ ਤੱਕ 5 ਦਿਵਸੀਆ ਜਨਮੋਤਸਵ ਮੇਲਾ ਮਨਾਇਆ ਗਿਆ ਹੈ। 9 ਤਰੀਕ ਔਰ 10 ਤਰੀਕ ਨੂੰ ਸੁਬਾਹ ਕੀਰਤਨ ਹੋਏ, ਦੁਪਹਿਰੇ ਕੀਰਤਨ ਹੋਏ ਹੈ, ਸ਼ਾਮ ਨੂੰ ਕੀਰਤਨ ਹੋਏ ਹੈ, ਰਾਤ ਨੂੰ ਸ਼ਿੰਗਾਰ ਹੋਏ ਹੈ। ਔਰ ਅੱਜ 11 ਤਰੀਕ ਨੂੰ ਸੁਬਾਹ ਤੋਂ ਲੈ ਕੇ ਸਾਰੇ ਸ਼ਹਿਰ ਦੇ ਵਿੱਚ ਬਾਬਾ ਜੀ ਨੂੰ ਬਹੁਤ ਹੀ ਸੁੰਦਰ ਤੇ ਮਨਮੋਹਕ ਰਥ ਦੇ ਉੱਪਰ ਸਵਾਰ ਕਰਕੇ ਸ਼ਹਿਰ ਭ੍ਰਮਣ ਕਰਵਾਇਆ ਗਿਆ ਹੈ। ਸਾਰੇ ਸ਼ਹਿਰ ਦੇ ਵਿੱਚ ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਪ੍ਰੇਮ, ਥਾਂ ਥਾਂ 'ਤੇ ਫੁੱਲਾਂ ਦੀ ਵਰਖਾ, ਹੈਲੀਕਾਪਟਰ ਦੇ ਰਾਹੀਂ ਫੁੱਲਾਂ ਦੀ ਵਰਖਾ, ਇਤਰ ਦੀ ਵਰਖਾ ਬਹੁਤ ਹੀ ਦੇਖਣ ਯੋਗ ਸੀ। ਔਰ ਸ਼ਾਮ ਨੂੰ ਬਹੁਤ ਹੀ ਮਨਮੋਹਕ ਢੰਗ ਦੇ ਨਾਲ ਸੁੰਦਰ ਭਜਨਾਂ ਦੇ ਨਾਲ ਬਾਬਾ ਨੂੰ ਰਿਝਾਇਆ ਜਾਏਗਾ। ਬਹੁਤ ਹੀ ਕੀਰਤਨ ਹੋਏਗਾ 7:30 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ। ਉਸ ਤੋਂ ਬਾਅਦ ਰਾਤ ਨੂੰ ਫੇਰ ਬਾਬਾ ਜੀ ਨੂੰ ਮਤਲਬ ਆਰਤੀ ਕਰਕੇ ਕੱਲ੍ਹ ਪ੍ਰੋਗਰਾਮ ਦੇ ਉੱਤੇ ਤਿਆਰੀ ਫਿਰ ਸ਼ੁਰੂ ਕੀਤੀ ਜਾਏਗੀ। 12 ਤਰੀਕ ਨੂੰ ਵੀ ਬਾਬਾ ਜੀ ਇਕਾਦਸ਼ੀ ਵਾਲੇ ਦਿਨ ਜਿਹਦਾ ਜਨਮ ਦਿਨ ਹੈ, ਰਾਤ ਨੂੰ ਭੰਡਾਰਾ ਵੀ ਹੋਏਗਾ, 7 ਵਜੇ ਤੋਂ 12 ਵਜੇ ਤੱਕ ਕੀਰਤਨ ਵੀ ਹੋਏਗਾ ਤੇ ਰਾਤ ਨੂੰ ਆਰਤੀ, ਬਾਬਾ ਜੀ ਦਾ 41 ਮਾਲਾ ਨਾਲ ਸ਼ਿੰਗਾਰ ਬਹੁਤ ਹੀ ਦੇਖਣ ਯੋਗ ਹੋ ਗਿਆ। ਆਤਿਸ਼ਬਾਜ਼ੀ ਜਨਮ ਦਿਨ ਦੇ ਸੰਬੰਧ ਦੇ ਵਿੱਚ ਬਹੁਤ ਹੀ ਮਨਮੋਹਕ ਢੰਗ ਦੇ ਨਾਲ ਬਾਹਰਲੇ ਕਲਾਕਾਰਾਂ ਵੱਲੋਂ ਤਿਆਰ ਕੀਤੀ ਗਈ ਆਤਿਸ਼ਬਾਜ਼ੀ ਦੇਖਣ ਯੋਗ ਹੋਏਗੀ ਤੇ ਬਾਹਰ ਨੂੰ ਦਵਾਦਸ਼ੀ ਵਾਲੇ ਦਿਨ ਵੀ ਭੰਡਾਰਾ ਚੱਲੇਗਾ, ਨਾਲ ਹੀ ਰਾਤ ਨੂੰ ਮਤਲਬ ਕੀਰਤਨ ਹੋਏਗਾ 12 ਵਜੇ ਤੱਕ।
ਤੇ ਗਾਇਕ ਕਿਹੜੇ ਕਲਾਕਾਰ ਆ ਰਹੇ ਨੇ?
ਗਾਇਕ ਪੰਜੇ ਦਿਨ ਲਗਾਤਾਰ ਬਦਲ ਬਦਲ ਕੇ ਆ ਰਹੇ ਨੇ। ਮੌੜ ਦੇ ਸਾਡੇ ਆਸ਼ੂ ਸ਼ਰਮਾ ਜੀ ਮਸ਼ਹੂਰ ਨੇ, ਉਹਨਾਂ ਦੇ ਰਾਤ ਉਹਨਾਂ ਦੀ ਸੀ। ਉਸ ਤੋਂ ਪਹਿਲਾਂ ਦਿੱਲੀ ਤੋਂ ਰਾਹੁਲ ਛਲੰਕੀ ਜੀ 9 ਤਰੀਕ ਨੂੰ, ਅੱਜ ਬਾਘਾ ਪੁਰਾਣਾ ਤੋਂ ਆਪਣੇ ਕਨ੍ਹਈਆ ਜੀ ਮਿੱਤਰ ਮੰਡਲ ਉਹਨਾਂ ਦੀ ਪਾਰਟੀ ਆ ਰਹੀ ਹੈ। ਕੱਲ੍ਹ ਨੂੰ ਕੁਛ ਕਨ੍ਹਈਆ ਜੀ ਮੁੱਲਾਪੁਰ ਵਾਲੇ ਆ ਰਹੇ ਨੇ ਅਤੇ 13 ਤਰੀਕ ਨੂੰ ਜਿਹੜਾ ਹੈ ਆਪਣੇ ਲੁਧਿਆਣੇ ਤੋਂ ਵਿਜੇ ਕੁਮਾਰ ਜੀ ਲੁਧਿਆਣੇ ਤੋਂ ਆ ਰਹੇ ਨੇ। ਬਹੁਤ ਹੀ ਭਜਨ ਗਾਇਕ ਨੇ, ਵਿਖਿਆਤ ਭਜਨ ਗਾਇਕ ਨੇ।
ਕੀ ਨਾਮ ਹੈ ਜੀ ਦਾ?
ਜੈ ਸ਼੍ਰੀ ਸ਼ਾਮ। ਮੇਰਾ ਨਾਮ ਹੈ ਜੀ ਉਮੇਸ਼ ਸ਼ਰਮਾ ਆਸ਼ੂ। ਮੈਂ ਸ਼੍ਰੀ ਸ਼ਾਮ ਪ੍ਰਚਾਰ ਮੰਡਲ ਮੌੜ ਮੰਡੀ ਦੇ ਵਿੱਚ ਬਤੌਰ ਸੈਕਟਰੀ ਅੱਜ 11 ਤਾਰੀਖ ਨੂੰ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ, ਨਿਸ਼ਾਨ ਸ਼ੋਭਾ ਯਾਤਰਾ ਮੌੜ ਮੰਡੀ ਵਿੱਚ ਨਿਕਾਲੀ ਗਈ, ਜਿਸ ਵਿੱਚ ਬਾਬਾ ਜੀ ਦਾ ਸੁੰਦਰ ਸ਼ਿੰਗਾਰ ਤੇ ਬਾਬਾ ਜੀ ਦਾ ਸੁੰਦਰ ਰਥ ਤੇ ਸਵਾਰ ਹੋ ਕੇ ਮੌੜ ਮੰਡੀ ਦੀਆਂ ਗਲੀਆਂ ਦੇ ਵਿੱਚ ਬਾਬਾ ਜੀ ਦਾ ਭ੍ਰਮਣ ਹੋਇਆ। ਇਹ ਜੋ 5 ਦਿਵਸੀय ਸ਼੍ਰੀ ਸ਼ਾਮ ਜਨਮੋਤਸਵ 9 ਤਰੀਕ ਨੂੰ ਸ਼ੁਰੂ ਹੋ ਕੇ 13 ਤਰੀਕ ਤੱਕ ਹੈ। 9 ਤਰੀਕ ਨੂੰ ਕੀਰਤਨ ਤੇ ਭੰਡਾਰਾ ਦੋਨੇ ਚੀਜ਼ਾਂ ਜੀ 7:30 ਵਜੇ ਤੋਂ ਲੈ ਕੇ 10:30 ਵਜੇ ਤੱਕ, 10 ਨੂੰ ਵੀ 7:30 ਵਜੇ ਤੋਂ ਲੈ ਕੇ 10:30 ਵਜੇ ਤੱਕ ਭੰਡਾਰਾ ਤੇ ਕੀਰਤਨ ਜੀ। ਅੱਜ ਵੀ 7:30 ਵਜੇ ਤੋਂ ਲੈ ਕੇ 10:30 ਵਜੇ ਤੱਕ ਭੰਡਾਰਾ ਤੇ ਕੀਰਤਨ। ਕੱਲ੍ਹ 12 ਤਾਰੀਖ ਨੂੰ ਇਕਾਦਸ਼ੀ ਵਾਲੇ ਦਿਨ 7 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਭੰਡਾਰਾ ਤੇ ਕੀਰਤਨ ਹੋਵੇਗਾ। 12 ਵਜੇ ਬਾਬਾ ਜੀ ਦੀ ਆਰਤੀ ਹੋਵੇਗੀ ਤੇ ਜਨਮ ਉਤਸਵ ਦੇ ਉਸ ਉਪਲਕਸ਼ ਵਿੱਚ ਸੁੰਦਰ ਤੇ ਮਨਮੋਹਕ ਆਤਿਸ਼ਬਾਜ਼ੀ ਹੋਵੇਗੀ, ਜੋ ਕਿ ਬਾਹਰ ਤੋਂ ਆਏ ਕਲਾਕਾਰ ਦੁਆਰਾ ਤਿਆਰ ਕੀਤੀ ਗਈ ਹੈ।
ਸਤਪਾਲ ਸਿੰਗਲਾ ਜੀ, ਮੌੜ ਮੰਡੀ, ਸ਼੍ਰੀ ਸ਼ਾਮ ਪ੍ਰਚਾਰ ਮੰਡਲ ਮੌੜ ਮੰਡੀ ਪੰਜਾਬ, ਜਿੱਥੇ ਅੱਜ ਸ਼੍ਰੀ ਸ਼ਾਮ ਖਾਟੂ ਵਾਲੇ ਦਾ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਜਨਮ ਉਤਸਵ 5 ਦਿਨਾਂ ਦੇ ਲਈ ਮਨਾਇਆ ਗਿਆ ਹੈ, 9 ਤਰੀਕ ਨੂੰ, 10 ਤਰੀਕ ਨੂੰ, 11 ਨੂੰ ਤੇ 12 ਨੂੰ ਤੇ 13 ਨੂੰ। ਅੱਜ 11 ਤਰੀਕ ਹੈ ਜੀ, ਸ਼ੋਭਾ ਯਾਤਰਾ ਨਿਕਲੀ ਹੈ, ਬਹੁਤ ਵੱਡੀ ਸ਼ੋਭਾ ਯਾਤਰਾ, ਘੱਟੋ ਘੱਟ 1000 ਦੇ ਕਰੀਬ ਨਿਸ਼ਾਨ ਚੱਕੇ ਗਏ ਨੇ। ਇੱਥੋਂ ਨਿਸ਼ਾਨ ਚੱਕਦੇ ਹੋਏ ਅਸੀਂ ਬੋਹੜਾਂ ਵਾਲਾ ਚੌਂਕ ਹੁੰਦੇ ਹੋਏ, ਵੱਡੇ ਮੰਦਿਰ ਹੁੰਦੇ ਹੋਏ, ਹਸਪਤਾਲ ਬਾਜ਼ਾਰ ਹੁੰਦੇ ਹੋਏ, ਮੰਡੀ ਦੀਆਂ ਗਲੀਆਂ ਦੇ ਵਿੱਚ ਦੀ ਸ਼ੋਭਾ ਯਾਤਰਾ ਨੂੰ ਲਿਜਾਂਦੇ ਹੋਏ ਦੁਬਾਰੇ ਮੰਦਿਰ ਵਿੱਚ ਪਹੁੰਚ ਗਏ ਹਾਂ। ਇਹ ਜਨਮ ਦਿਨ ਬਾਬਾ ਸ਼ਾਮ ਖਾਟੂ ਵਾਲੇ ਦਾ ਹਰ ਸਾਲ ਹੀ ਅਸੀਂ ਸ਼ਾਮ ਪ੍ਰਚਾਰ ਮੰਡਲ ਵੱਲੋਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਇਸ ਵਾਰ ਵੀ ਬੜੀ ਧੂਮਧਾਮ ਨਾਲ ਮਨ ਰਿਹਾ ਹੈ। ਇਸ ਮੰਦਿਰ ਦੇ ਵਿੱਚ ਇਸ ਵਾਰ ਜਨਮ ਦਿਨ ਤੇ ਬਾਬੇ ਤੇ ਘੱਟੋ ਘੱਟ 15 ਤੋਂ 20 ਲੱਖ ਰੁਪਏ ਦੀ ਚਾਂਦੀ ਦੇ ਮਤਲਬ ਅਸਤਰ ਤੇ ਮੁਕਟ ਤੇ ਸ਼ੰਖ ਲੋਟੇ ਚਾਂਦੀ ਦੇ ਬਣ ਰਹੇ ਨੇ। ਸ਼ਿਵ ਭੋਲੇ ਤੇ ਵੀ ਚਾਂਦੀ ਲੱਗ ਰਹੀ ਹੈ ਤੇ ਬਜਰੰਗਬਲੀ ਤੇ ਵੀ ਚਾਂਦੀ ਲੱਗ ਰਹੀ ਹੈ। 5 ਦਿਨ ਜਿਹੜਾ ਕਿ ਉਤਸਵ ਚੱਲ ਰਿਹਾ ਹੈ, ਡੇਲੀ ਇੱਥੇ ਕੀਰਤਨ ਹੁੰਦਾ ਜੀ, ਡੇਲੀ ਹੀ ਲੰਗਰ ਚੱਲਦਾ ਹੈ। ਇੱਕ ਨਵਾਂ ਸਿਸਟਮ ਇੱਥੇ ਚਾਲੂ ਕੀਤਾ ਅਸੀਂ ਵੀ ਸ਼ਾਮ ਭਗਤ ਮੰਦਿਰ ਦੇ ਵਿੱਚ ਵੱਧ ਤੋਂ ਵੱਧ ਆਉਣ। ਅਸੀਂ ਇੱਕ ਇੱਥੇ ਰੋਟੀ ਦਾ ਵੀ ਅੱਜ ਉਦਘਾਟਨ ਕੀਤਾ ਹੈ। ਸਵਾਮੀ ਪਰਮਾਤਮਾ ਨੰਦ ਮਹਾਰਾਜ ਜੀ ਨੇ 9 ਤਰੀਕ ਨੂੰ ਉਸ ਰਸੋਈ ਦਾ ਉਦਘਾਟਨ ਕੀਤਾ ਸੀ, ਜਿਹੜੀ ਕਿ 40 ਰੁਪਏ ਰੋਜ਼ ਦਾ ਖਾਣਾ ਇੱਥੇ ਅਸੀਂ ਵਿਤਰਨ ਕਰਿਆ ਕਰਾਂਗੇ। ਜਿਹੜਾ ਵੀ ਬੰਦਾ ਖਾਣਾ ਚਾਹੂਗਾ ਖਾ ਸਕਦਾ ਹੈ। ਤੇ ਡੇਲੀ ਤਿੰਨੇ ਭਗਵਾਨਾਂ ਨੂੰ, ਬਜਰੰਗਬਲੀ ਮਹਾਰਾਜ ਜੀ ਨੂੰ, ਸ਼ਿਵ ਭੋਲੇ ਜੀ ਨੂੰ ਤੇ ਸ਼ਾਮ ਬਾਬਾ ਜੀ ਨੂੰ ਡੇਲੀ ਇੱਥੇ ਰਸੋਈ ਦੇ ਵਿੱਚੋਂ ਪਹਿਲਾਂ ਉਹਨਾਂ ਨੂੰ ਪ੍ਰਸ਼ਾਦ ਲੱਗਿਆ ਕਰੂਗਾ, ਫਿਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵਿਤਰਨ ਹੋਇਆ ਕਰੂਗਾ। ਸ਼੍ਰੀ ਸ਼ਾਮ ਪ੍ਰਚਾਰ ਮੰਡਲ ਮੌੜ ਮੰਡੀ ਕਈ ਸਾਲਾਂ ਤੋਂ ਇਸ ਮੰਦਿਰ ਦੀ ਸੇਵਾ ਕਰ ਰਿਹਾ ਹੈ ਤੇ ਕਰਦਾ ਰਹੂਗਾ। ਅੱਗੇ ਹੁਣ ਇਸ ਤੋਂ ਬਾਅਦ ਮੂਰਤੀ ਸਥਾਪਨਾ ਸਮਾਰੋਹ ਮਨਾਇਆ ਜਾਣਾ ਹੈ 16/4 2025 ਨੂੰ, ਜਿਹੜਾ ਕਿ ਬਹੁਤ ਵੱਡਾ ਉਤਸਵ ਹੁੰਦਾ ਹੈ, ਜਿੱਥੇ ਕਿ ਜਿਸ ਦਿਨ ਸਾਡੇ ਸ਼ਾਮ ਬਾਬਾ ਜੀ ਦੀ ਮੂਰਤੀ ਇਸ ਮੰਦਿਰ ਦੇ ਵਿੱਚ ਬਿਰਾਜਮਾਨ ਹੋਈ ਸੀ। ਬੋਲੇ ਖਾਟੂ ਨਰੇਸ਼ ਕੀ।